ਮਤਲਬ ਕਿੰਨੀ ਦੂਰ ਤੱਕ ਰੋਟੀ ਪਾਣੀ।
ਉਧਰ ਦੀ ਨੇ ਮੁਕਤਸਰ ਵਾਲੇ ਆ, ਫਰੀਦਕੋਟ ਦੇ।
ਨਾ ਇਹ ਫਰੀਦਕੋਟ ਸਾਥ ਜੋ ਕਰੀਅਰ ਆਵੇ ਲਿਖਿਆ।
ਜਿਆਦੇ ਉਧਰ ਦੇ ਬੰਦੇ ਬੈਠੇ ਹਨਾ।
ਹਾਂ, ਇਹ ਉਧਰ ਦੀ ਨੇ।
ਰੋਕ ਕੇ ਜਾਵਾਂਗੇ।
ਆ ਵੀ ਫਰੀਦਕੋਟ ਦੀ ਹੈ, ਆ ਵੀ ਫਰੀਦਕੋਟ ਦੀ ਹੈ।
ਅੰਮ੍ਰਿਤਸਰ, ਜ਼ਿਲ੍ਹਾ ਫਰੀਦਕੋਟ।
ਆ ਆ ਆ ਝੋਕ ਵਾਲਿਆਂ ਕੋਲ ਰੁਕ ਕੇ ਜਾਵਾਂਗੇ ਫਿਰ।
ਜਾਂਦੇ ਨੇ ਮਾਮੇ ਮਾਮੇ ਜਾਂਦੇ।
ਆਹੋ, ਨਾਲ ਜਾ ਉੱਥੋਂ ਆਏ।
ਇਹਨਾਂ ਸਾਰਿਆਂ ਦੇ ਕੱਪੜੇ ਲਿਜਾ ਸਿਰ ਤੇ ਮਾਤਾ ਅੱਗੇ ਤੇ ਇਹਨਾਂ ਅੱਗੇ ਵੀ ਧੋਵੋ, ਵਕਤ ਤਾਂ ਪਾਓ।
ਆਹ ਮਾਤਾ ਉਹ
ਆ ਫਾਜ਼ਿਲਕਾ ਦੇ।
ਤੇ ਇਹ ਜਿੰਨੇ ਇੱਥੇ ਬੈਠੇ ਸਭ ਦਾ ਰੋਟੀ ਪਾਣੀ ਆਪ ਉੱਥੋਂ ਪਿੰਡੋਂ ਆਉਂਦਾ।
ਆ ਨਾ ਇਹ ਇੱਥੋਂ ਲੈ ਵੀ ਲੈਂਦੇ ਨੇ ਲੰਗਰ ਚੋਂ ਤੇ ਪਕਾਉਂਦੇ ਵੀ ਨੇ, ਆਪ ਹੀ ਬਣਾਉਂਦੇ ਨੇ।
ਇਹ ਆਪ ਹੀ ਤਿਆਰ ਕਰਦੇ ਸਾਡੇ ਪਿੰਡ ਦੀਆਂ ਲੱਗੀਆਂ ਨੇ ਇੱਥੇ।
ਹੂੰ।
ਦਿਹਾੜੀ।
ਦਿਹਾੜੀ ਦਿੰਦੇ
ਆਹੋ।
ਇਹ ਤੋਂ ਫਿਰ ਰਾਹ ਸਾਰੇ ਬੰਦ ਨੇ ਨਾ।
ਆ ਵੀ ਕੋਟ ਫਰੀਦਕੋਟ ਉੱਧਰ।
ਸਾਰੇ ਘਰ ਹੀ ਬਣਾਉਂਦੇ
ਹਾਂ, ਵੇਲੇ ਹੈ ਤੇ ਸਾਰਿਆਂ ਵਾਸਤੇ ਹੀ ਆ।
ਸਾਰਿਆਂ।
ਇਹ ਹੁਣ ਆਪਾਂ ਨਾ ਇਦੋਂ ਅੱਗੇ ਜਾ ਕੇ ਉਹ ਉਤੋਂ ਤੁਰ ਕੇ ਜਾਣਾ ਪਏਗਾ।
ਆ ਬਾਜੇ ਖਾਨੇ ਦਾ।
ਕੋਈ ਨੀ, ਤੁਰ ਕੇ ਚਲ ਜਾਂਗੇ।
ਚਲੋ ਖਨੌਰੀ।
ਨਹੀਂ ਤੇ ਪਤਾ ਨਹੀਂ ਕਿੰਨੇ ਪਝੱਤਰ ਦਿਨ ਪਤਾ ਨਹੀਂ ਜ਼ਿਆਦਾ।
ਜਿੱਦਣ ਗੱਡੀਆਂ ਗੁੱਡੀਆਂ ਟੁੱਟੀਆਂ ਨੇ ਉਦਣ ਹੀ ਇੱਥੇ ਹੀ ਹਾਂ,
ਅੱਛਾ।
ਅੱਛਾ।
ਓਏ, ਮੱਚਾਂ ਸਿੱਟਤੀਆਂ ਵਿੱਚ ਭੈਣ ਚੋਦ, ਇੱਕ ਦੋ ਬੜੀ ਚੀਜ਼ ਸਿੱਟਦੇ ਮੱਛਾਂ ਉੱਡੀਆਂ।
ਸਾਰੇ ਭੱਜ ਕੇ ਪਿੱਛੇ ਵਾਪਸ ਆ ਗਏ ਹਾਂ। ਟਰੈਕਟਰਾਂ ਦੀਆਂ ਨਿਊਜ਼ਲਾਂ ਵਾਲੀਆਂ ਪੈਪਾਂ ਨਹੀਂ ਉਦਲੀਆਂ ਸੀ,
ਹਾਂ,
ਹੂੰ।
ਸਾਰੀਆਂ ਵੱਢ ਵੁੱਢ ਦਿੱਤੀਆਂ ਜਿਹੜੇ ਅੱਗੇ ਟਰੈਕਟਰ ਸੀ।
ਸ਼ੇਖਪੁਰਾ
ਗਾਂਹ ਤੱਕ ਆ ਗਏ ਸੀ ਉਹ।
ਹਾਂ, ਇਹ ਤੇ ਉਹਦੀ ਨਹੀਂ ਉਹ ਗੱਡੀ ਉਹ ਜਿਹੜਾ ਡਾਕਟਰ ਸਵੈਮਾ ਨੇ
ਸਾਡੇ ਪਿੰਡ ਨੂੰ ਵੀ ਸ਼ੇਖ।
ਹੂੰ।
ਉਹਦੀ ਸਵਿਫਟ ਖੜੀ ਸੀ ਉਹਦੇ ਉਹਦੇ ਕੋਲ ਜੀ, ਟੈਂਟ ਕੋਲ, ਜਿੱਥੇ ਉਹ ਮੈਡੀਕਲ ਦਾ ਸੀ,
ਹੂੰ।
ਆ ਹੁਣ ਤਾਂ ਇੱਥੇ ਕੋਈ ਨਹੀਂ ਨਾ ਲਾਲਾ ਵੀ ਲੋਕ ਚਲੇ ਚੁਲੇ ਗਏ ਨੇ।
ਸਾਰੀ ਤੋੜਤੀ ਸੀ ਉਹ।
ਜਿੱਦਾਂ ਕਿਤੇ ਮਹਾਂ ਪੰਚਾਇਤ ਜਾਂ ਸਿਸਟਮ, ਮੈਂ ਕਹਿੰਦਾ ਇੱਥੇ ਹੀ ਲਾ ਲਓ, ਖੁੱਲੀ ਜਗ੍ਹਾ ਤੇ।
ਉਹ ਵੀ ਅੱਗੇ ਜੇ ਜਾਏਗੀ, ਉਹ ਟਰਾਲੀ ਲੰਘਦੀ ਹੈ ਟਰੈਕਟਰ ਸਿਰੇ ਜਾਂ ਤੁਰ ਜਾਣੀ ਅੱਗੇ ਗੱਡੀ।
ਇਹ ਸੌਖੀਆਂ ਰਹਿਣਗੀਆਂ।
ਪਿੱਛੇ ਤੋਂ ਝਾੜੂ ਲਾਉਂਦੇ।
ਐਂ ਤੁਰ ਕੇ ਹੁਣ ਨੇੜੇ ਆ ਗਏ, ਤੁਰ ਕੇ ਵੇਖ ਕੇ ਆਉਂਦੇ ਆ।
ਕੋਈ ਨੀ, ਜਿੰਨੀ ਅੱਗੇ ਜਾਂਦੀ ਜਾਣ ਦਿੰਦੇ ਆਪਾਂ। ਉੱਥੋਂ ਉੱਥੇ ਅਗਾਂਹ ਵੀ ਤੁਰ ਕੇ ਵੇਖਣ ਨੂੰ ਤਾਂ ਜੇ ਉਦੋਂ ਅੱਗੇ ਬੜੀ ਹੈ ਇਹ।
ਬੜੀ ਦੂਰ ਆ ਉਹ।
ਇਹ ਤੇ ਬੜੀ ਦੂਰ ਕਿਉਂ ਮਾਰਦਾ ਮੈਨੂੰ ਬੀਬਾ?
ਉਹ ਉਹ ਪਹਿਲਾ ਉਹ ਦਿਸਣ ਡਿਆ, ਪਹਿਲਾ
ਕੇ ਮਾਰ ਦਿਨ ਤੁਰੀ ਨਹੀਂ ਜਾਂਦਾ।
ਆਪਾਂ ਵੀ ਤਾਂ- ਹਾਂ।
ਬੋਰਡ ਦਿਸਦਾ ਪਿਆ ਨਾ ਜੀ, ਉਹ ਬੋਰਡ ਤੋਂ ਅੱਗੇ ਵੇ ਇੱਕ ਬੋਰਡ ਆ, ਉਹ ਗੋਲੇ ਸੁੱਟਦੇ ਹਨ ਜੀ, ਬੜਾ ਹੁੰਦਾ ਸੀ।
ਮਾਸਾ ਕਹਿੰਦਾ ਤੇਰੀ ਜ਼ਮੀਨ ਵਾਸਤੇ ਅਸੀਂ ਬੈਠੇ
ਇਹ ਇਹ ਹੁਣ ਜਿਹੜਾ ਵੇਖ ਫਿਲਮਾਂ 'ਚ ਹੀ
ਆ ਇਹਦੇ ਥੱਲੇ ਉਦੋਂ ਇਹਦੇ ਤੋਂ ਅੱਗੇ ਰਹੇ ਆ ਅਸੀਂ,
ਹਾਂ, ਸਾਰਾ ਕੁਝ।
ਸਮਾਨ
ਜਦੋਂ ਜ਼ਿਆਦਾ ਗਾਹ ਪਿਆ ਉਦੋਂ ਇਹਦੇ ਤੋਂ ਪਿੱਛੇ ਆਏ ਹਾਂ।
ਉਹ ਅਗਲੇ ਬੋਰਡ ਤੇ ਲੱਗਾ ਨਾ ਜ਼ਿਆਦਾ ਜ਼ਮੀਨ।
ਨਹੀਂ ਤੇ ਉਹ
ਹਾਂ ਜੀ, ਆਹ ਬੋਰਡ
ਤੇ ਉਹ
ਲੈ ਹੁਣ ਕੋਈ ਨਹੀਂ ਦੂਰ, ਇੱਥੇ ਰੋਕ ਲਓ ਸਾਈਡ 'ਚ ਲਾ
ਤੇ
ਬੱਬੂ ਦੀ ਸੇਵਾ ਕਰਦੇ ਮੈਂ
ਕੇ।
ਜਾਣ ਦੇ ਤੂੰ ਭਰਾਵਾ।
ਭਾਂਡਿਆਂ
ਅਸੀਂ ਇੱਥੇ ਸੇਵਾ ਕਰਦੇ ਰਹੇ ਮਹੀਨਾ ਦੋ ਮਹੀਨੇ ਭਾਂਡਿਆਂ ਦੀ।
ਮੁੜ ਕੇ ਤੂੰ ਵੀ ਲੱਤ ਟੇਢੀ ਕਰਕੇ ਤੁਰਨਾ।
ਆਹੋ, ਕੁਰਸੀ ਤੋਂ ਤਾਂ ਉੱਠ ਕੇ ਵਿੰਗਾ ਜਾਂਦਾ
ਆ ਵੀ ਇੱਥੇ ਇੱਥੇ ਠੀਕ ਏ
ਆ ਸਾਰੀਆਂ ਕਣਕਾਂ ਪਾਣੀ ਨਾਲ ਭਰੀਆਂ ਹੋਈਆਂ ਹਨ, ਵੱਟਾਂ ਦੇ
ਹੀ ਨਾ।
ਅੱਛਾ, ਜਾਣ ਕੇ ਇਹਨਾਂ ਇਹਨਾਂ ਚਲਾਈਆਂ ਹੋਣੀਆਂ।
ਉੱਤੋਂ ਦੀ ਪਾਣੀ ਸੀ ਦੋਵਾਂ ਪਾਸੇ ਜਾਣ ਕੇ। ਉਹ ਉਧਰ ਦੀ ਪੁਲਿਸ ਨੇ, ਇਹ ਹਰਿਆਣੇ ਦੀਆਂ ਪੈਲੀਆਂ ਆ ਜਾਂਦੀਆਂ ਨੇ ਕੁਛ ਇੱਥੇ।
ਅੱਛਾ ਅੱਛਾ, ਤੇ ਕਿਸਾਨ ਨਾ ਚਲਾਉਣ ਦਿੰਦੇ।
ਕਿਸਾਨਾਂ ਨੇ ਕੀ ਉਧਰ ਲਿਆਉਣ ਅੰਦਰ ਕਰਤੇ ਸੀ ਬੰਦੇ ਧੱਕੇ ਨਾਲ।
ਭਾਜੀ, ਹੁਣ ਤਾਂ ਨੇੜੇ ਆ ਗਏ, ਇੱਥੇ ਦੱਬ ਲਓ।
ਵੇ ਚੁੱਪ ਕਰ ਜਾ।
ਤੇ ਇੱਥੇ ਲਾ ਲਓ ਭਾਵੇਂ, ਜਾਣ ਦੋ ਜਾਣ ਦੋ ਅੱਗੇ ਜਾਣ ਦੋ, ਜੇ ਅੱਗੇ ਮੁੜ ਜਾਂਦੀ ਗੱਡੀ, ਇੱਥੋਂ ਮੁੜੇਗੀ ਗੱਡੀ।
ਗੱਲਾਂ ਹੀ ਤੁਰਨ ਤੋਂ ਕਰਦੀ ਆਂ, ਮੈਂ ਤਾਂ ਵਾਧੂ ਤੁਰ ਲੈਂਦਾ। ਮੈਂ ਦੋ ਕਿਲੋਮੀਟਰ ਡੇਲੀ ਸਵੇਰੇ
ਇਹਦੀ ਕਸਰਤ ਕਰਾ।
ਤਾਂ ਹੀ ਅੱਗੇ ਨਾਲ ਢਿੱਡ ਘਟਿਆ ਤੇਰਾ।
ਸ਼ਾਮ ਦੁਪਹਿਰੇ। ਘਟਿਆ ਕੋਈ ਨਹੀਂ ਮੇਰਾ ਤਾਂ ਸਗੋਂ ਵਧੀਆ।
ਇਹ
ਨਹੀਂ ਨਹੀਂ, ਫਰਕ ਪਿਆ ਹੀ
ਲਾ ਦੀ ਇੱਥੇ।
ਇੱਥੇ ਲਾ ਲਓ, ਇੱਥੋਂ ਮੁੜ ਜੇਗੀ ਪਰਲੀ ਸਾਈਡ ਨੂੰ ਗੱਡੀ।
ਇੱਥੇ ਉਦੋਂ ਨਾ ਇੱਕ ਜਣੇ ਨੇ ਕਸ- ਓਏ ਉਧਰ
ਜਾਂ ਪਰਾਂ ਨੂੰ ਰੱਖ, ਇੱਧਰ ਤਾਰਾਂ ਤੂਰਾਂ ਪਈਆਂ।
ਉਹ ਨਹੀਂ।
ਆਪਾਂ ਇੱਧਰ ਉਤਰਾਂਗੇ ਨਾ।
ਅੱਜ ਆਪਾਂ ਵੀ ਪਹੁੰਚ ਗਏ ਕਿਸਾਨੀ ਧਰਨੇ ਤੇ।
ਤੁਰਿਆ ਨਾ ਵੀ। ਕਿਹੜੀ ਯੂਨੀਅਨ ਦਾ ਪ੍ਰਧਾਨ ਦੱਸ ਹੁਣ।
ਕਿਹੜੀ? ਆ ਲਾਸਟ ਆ ਗਿਆ ਹਰਿਆਣਾ।
ਉਹ ਉੱਥੇ ਜਿੱਥੇ ਤਾਰ ਲਾਈ,
ਅੱਛਾ, ਉੱਥੇ ਹੀ।
ਅੱਗੇ ਵੀ ਟਰੈਕਟਰ ਟਪਾ।
ਤਾਰ ਤੋਂ ਅੱਗੇ ਨਹੀਂ ਨਾ ਜਾਣ ਦਿੰਦੇ ਕਿਉਂਕਿ ਕਈ ਫਿਰ ਨਾਰੇ ਨੂਰੇ ਲਾਉਣ ਲੱਗ ਜਾਂਦੇ ਨੇ। ਉਹ ਹਰਿਆਣੇ 'ਚ ਭਰੋਸੇ ਆ, ਉਹ ਹਰਿਆਣੇ 'ਚ ਹੀ ਖੜੇ। ਹਾਂ, ਉਹ ਹਰਿਆਣੇ 'ਚ ਤੇ ਇੱਥੇ ਤਾਂ ਇੰਨੀ ਇੱਥੇ ਤਾਂ।
ਇਹ ਹੁਣ ਤਾਂ ਨੀਵਾਂ ਕਰਦਾ, ਪਹਿਲੇ ਇਦੋਂ ਵੀ ਉੱਚੀ ਸੀ।
ਅੱਛਾ ਅੱਛਾ,
ਵੀ ਚੱਕਣ ਤੋਂ ਆ ਮੁਕਤਸਰ ਵੀ ਦੇਖੋ ਦੋਦਾ ਤੇ ਜ਼ਿਲ੍ਹਾ ਬਲਾਕ
ਇੱਥੇ ਹੋਣੇ ਨਹੀਂ ਆ, ਨਹੀਂ ਤੇ ਹੋਣਾ ਹੀ ਹਨਾ, ਗਏ ਹੋਣੇ।
ਉਹਨਾਂ ਨੇ ਕਿਹਾ ਉਹ ਵੇਖੋ ਕੈਬਨ
ਹੂੰ। ਕੇ ਐਮ ਐਮ।
ਇਹ ਉਹ ਲਿਖਿਆ ਨਹੀਂ ਨੌ ਉਹਦੇ। ਉਹ ਜਿੱਥੇ ਆਪਾਂ ਮੋੜਿਆ, ਉੱਥੇ ਸ਼ੈਲਰ ਵੀ ਇੱਕ ਵਿੱਚ ਛੋਟਾ, ਜਿੱਥੋਂ ਉਹ ਕੀਤਾ ਸੀ ਮੈਂ ਬੈਰੀਕੇਡ ਸਾਈਡ ਤੇ ਕੀਤਾ ਸੀ, ਉਹ ਵੀ ਥੋੜਾ ਬਹੁਤਾ ਚੱਲੀ ਗਿਆ ਵਿੱਚ।
ਅੱਛਾ, ਤੇ ਉਹ ਬੰਦ ਹੋਣਾ। ਹੂੰ। ਇੱਕ ਆਹ ਪੰਪ।
ਇੱਕ ਉਹ ਉੱਥੇ ਅੱਗੇ ਆ ਜਿੱਧਰ ਦੀ ਆਪਾਂ ਆਹ ਲੁਧਿਆਣੇ ਵਾਲੇ ਆ ਗਏ। ਬਾਅਦ ਚ ਸਾਰੀਆਂ ਤਿਆਰ ਹੋ ਗਈਆਂ ਟਰਾਲੀਆਂ
ਇਹ ਹੁਣ ਗਰਮੀਆਂ ਚ ਹੋਣਗੀਆਂ ਨਾ।
ਜਿਹੜੀਆਂ ਫਿਕਸ ਨੇ ਨੇ ਇਹ ਸਾਰੀਆਂ ਬਾਅਦ ਚ।
ਹੂੰ। ਪਿੰਡ ਹੀ ਵਸਣ ਡਏ ਹੈਗੇ।
ਇੱਕ ਵਾਰੀ ਉਦੋਂ ਜਦੋਂ ਪਿਛਲੀ ਉਦੋਂ ਵੀ ਘੱਟ ਗਈਆਂ ਸੀ ਟਰਾਲੀਆਂ, ਜਦੋਂ ਸੀਜ਼ਨ ਆ ਗਿਆ ਸੀ, ਕੋਈ ਤੁਰ ਗਿਆ।
ਹੂੰ। ਉਹ ਫਿਰ ਜਿੰਨਾਂ ਨੂੰ ਲੋੜ ਲੜ ਲੈ ਜਾਂਦੇ ਆ ਨਾ। ਚੌਵੀ ਲੈ ਲੱਸੀ ਪੀ ਲੈ, ਲੱਸੀ ਦੇ ਲੰਗਰ।
ਸਾਰਾ ਦਿਨ ਚੱਲ
ਕਿੱਡੇ ਵਧੀਆ ਟੈਂਟ ਬਣਾਏ ਕਿ ਨਹੀਂ ਕਿਸਾਨ, ਐਵੇਂ ਨਹੀਂ ਜੰਗਲਾਂ 'ਚ ਮੰਗਲ ਲਾਉਣ ਨੂੰ ਸ਼ੁਰੂ ਤੋਂ ਹੀ ਇਹਨਾਂ ਨੂੰ ਆਖਿਆ।
ਉਹ
ਵੇਖ
ਉਹ ਉਹ ਇਹ ਵੀ ਕਾਨਿਆਂ ਦੇ ਬੜੇ ਬਣਾਏ ਸੀ
ਵੇਖ,
ਮੁਕਤਸਰ ਦੇ।
ਪੱਖੇ ਪੁੱਖੇ ਲਾ ਕੇ, ਫਰਿੱਜਾਂ।
ਇਹ ਉਹਦੇ ਪਿੰਡਾਂ ਨੇੜੇ ਦੇ ਹੀ ਆ ਮੁਕਤਸਰ।
ਹੂੰ
ਮੀਂਹ ਕਰਕੇ ਨਾ ਥੋੜਾ ਜਿਹਾ ਗਾਹ ਜਿਹਾ ਪੈ ਗਿਆ।
ਹੂੰ।
ਵੀ ਮੋਟਰਸਾਈਕਲ ਤੇ ਉੱਤਰ ਕੇ।
ਹਾਂ, ਚੱਲ ਠੀਕ ਹੀ ਆ।
ਆ ਕੇ ਉਹ ਵੇਖੋ ਲੰਡੇ ਰੋਡੇ।
ਬਾਪੂ ਵੇਖਣ ਡਿਆ ਨੀ ਫਿਲਮਾਂ, ਕੋਈ ਹੈਗਾ ਆਨੰਦ ਕਿ ਨਹੀਂ?
ਬਿਜਲੀ ਦਾ ਵੇਖੋ, ਇੱਥੇ ਕੋਈ ਨਹੀਂ, ਸਿੱਧੀਆਂ ਤਾਰਾਂ ਲਾਈਆਂ।
ਉਹ ਫਿਰ ਇਹਨਾਂ ਨਾਲ ਮੱਥਾ ਲਾ ਕੇ ਕਿਸਾਨਾਂ ਨੇ ਮਰਨਾ ਇਹਨਾਂ ਨੇ।
ਆਹ ਮੇਨ ਪੋਲਾਂ ਤੋਂ ਸਿੱਧੀਆਂ ਉਦੋਂ ਦੀਆਂ।
ਹਾਂ।